ਅਵਤਾਰ ਸਿੰਘ ਇੱਕ Nihang Singh ਜੋ ਕਿ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਮਹਿਮੂਦਪੁਰ ਦੇ ਵਿੱਚ ਰਹਿੰਦਾ ਸੀ ਅਤੇ ਉਸੇ ਹੀ ਪਿੰਡ ਦੇ ਵਿੱਚ ਉਸ ਦੀ ਚੰਗੀ ਬਣੀ ਹੋਈ ਸੀ ਅਤੇ ਪਿੰਡ ਦੇ ਵਿੱਚ ਸਿੱਖੀ ਸਰੂਪ ਅਤੇ ਨਿਹੰਗ ਪਰੰਪਰਾ ਦੀ ਪਾਲਣਾ ਦੇ ਲਈ ਜਾਣਿਆ ਜਾਂਦਾ ਸੀ। ਅਵਤਾਰ ਸਿੰਘ ਦਾ ਜਨਮ ਇੱਕ ਸਧਾਰਨ ਕਿਸਾਨ ਪਰਿਵਾਰ ਦੇ ਵਿੱਚ ਹੋਇਆ। ਉਸ ਦੇ ਪਿਤਾ ਸਰਦਾਰ ਜਰਨੈਲ ਸਿੰਘ ਖੇਤੀਬਾੜੀ ਕਰਦੇ ਅਤੇ ਮਾਂ ਮਾਤਾ ਗੁਰਬਖਸ਼ ਕੌਰ ਘਰ ਦੀ ਸੰਭਾਲ ਕਰਦੀ। ਅਵਤਾਰ ਸਿੰਘ ਦੇ ਬਚਪਨ ਦੇ ਵਿੱਚ ਹੀ ਨਿਹੰਗ ਸਿੰਘਾਂ ਦੀ ਸੰਗਤ ਵਿੱਚ ਸਮਾਂ ਬਿਤਾਇਆ ਅਤੇ ਗੁਰਬਾਣੀ, ਸ਼ਸਤਰ ਵਿੱਦਿਆ ਅਤੇ ਸਿੱਖ ਸਿਧਾਂਤਾਂ ਦੀ ਸਿੱਖਿਆ ਦੇ ਲਈ ਉਸ ਦੀ ਜ਼ਿੰਦਗੀ ਦਾ ਮੁੱਖ ਮਕਸਦ ਸੀ ਸਿੱਖੀ ਦੀ ਸੇਵਾ ਅਤੇ ਗਰੀਬਾਂ ਦੀ ਮਦਦ। ਅਵਤਾਰ ਸਿੰਘ ਦਾ ਵਿਆਹ ਪਿੰਡ ਦੀ ਇੱਕ ਸਧਾਰਨ ਕੁੜੀ ਹਰਪ੍ਰੀਤ ਕੌਰ ਦੇ ਨਾਲ ਹੋਇਆ। ਹਰਪ੍ਰੀਤ ਇੱਕ ਸੰਜਮੀ ਅਤੇ ਧਾਰਮਿਕ ਸੁਭਾਅ ਵਾਲੀ ਔਰਤ ਸੀ ਜੋ ਅਵਤਾਰ ਸਿੰਘ ਦੀ ਸੇਵਾ ਭਾਵਨਾ ਨੂੰ ਸਮਝਦੀ ਸੀ ਅਤੇ ਸਹਿਯੋਗ ਦਿੰਦੀ ਸੀ। ਉਸ ਦੀ ਸਹਾਇਤਾ ਦੇ ਨਾਲ ਅਵਤਾਰ ਸਿੰਘ ਨੇ ਪਿੰਡ ਵਿੱਚ ਗਰੀਬ ਕੁੜੀਆਂ ਦੇ ਵਿਆਹ ਕਰਵਾਉਣ ਦੀ ਸੇਵਾ ਵੀ ਸ਼ੁਰੂ ਕੀਤੀ ਸੀ। ਉਹ ਆਪਣੀ ਮਿਹਨਤ ਦੇ ਨਾਲ ਕਮਾਏ ਪੈਸਿਆਂ ਨਾਲ ਅਤੇ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਦਾ ਸਾਰਾ ਖਰਚਾ ਚੁੱਕਦਾ। ਇਸ ਸੇਵਾ ਨੇ ਉਸ ਨੂੰ ਪਿੰਡ ਵਿੱਚ ਬਹੁਤ ਸਤਿਕਾਰ ਦਿਵਾਇਆ ਸੀ। ਅਵਤਾਰ ਸਿੰਘ ਅਤੇ ਹਰਪ੍ਰੀਤ ਕੌਰ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਉਸ ਦਾ ਨਾਮ ਗੁਰਪ੍ਰੀਤ ਸਿੰਘ ਰੱਖਿਆ। ਗੁਰਪ੍ਰੀਤ ਸਿੰਘ ਬਚਪਨ ਤੋਂ ਹੀ ਹੁਸ਼ਿਆਰ ਸੀ। ਸਕੂਲ ਦੇ ਵਿੱਚ ਉਸ ਦੇ ਅਧਿਆਪਕ ਅਕਸਰ ਉਸ ਦੀ ਤਾਰੀਫ ਕਰਦੇ ਰਹਿੰਦੇ ਕਿ ਇਹ ਮੁੰਡਾ ਇੱਕ ਦਿਨ ਬਹੁਤ ਵੱਡਾ ਅਫਸਰ ਬਣੇਗਾ। ਗੁਰਪ੍ਰੀਤ ਨੂੰ ਪੜ੍ਹਾਈ ਵਿੱਚ ਬਹੁਤ ਰੁਚੀ ਸੀ, ਖਾਸ ਕਰਕੇ ਸਾਇੰਸ ਅਤੇ ਇਤਿਹਾਸ ਵਿੱਚ। ਉਹ ਹਰ ਸਾਲ ਆਪਣੀ ਕਲਾਸ ਵਿੱਚ ਪਹਿਲੇ ਨੰਬਰ ਤੇ ਆਉਂਦਾ। ਅਵਤਾਰ ਸਿੰਘ ਅਤੇ ਹਰਪ੍ਰੀਤ ਨੂੰ ਆਪਣੇ ਪੁੱਤਰ ਤੇ ਮਾਣ ਸੀ। ਉਹਨਾਂ ਨੂੰ ਉਮੀਦ ਸੀ ਕਿ ਗੁਰਪ੍ਰੀਤ ਪੜ੍ਹ ਲਿਖ ਕੇ ਪਰਿਵਾਰ ਦਾ ਨਾਮ ਰੋਸ਼ਨ ਕਰੇਗਾ। ਗੁਰਪ੍ਰੀਤ ਨੇ ਸਕੂਲ ਦੀ ਪੜ੍ਹਾਈ ਮੁਕੰਮਲ ਕਰਨ ਤੋਂ ਬਾਅਦ ਪੁਲਿਸ ਸੇਵਾਵਾਂ ਵਿੱਚ ਜਾਣ ਦਾ ਫੈਸਲਾ ਕੀਤਾ। ਉਸ ਨੇ ਸਖਤ ਮਿਹਨਤ ਅਤੇ ਲਗਨ ਦੇ ਨਾਲ ਪੁਲਿਸ ਅਫਸਰ ਦੀ ਪ੍ਰੀਖਿਆ ਪਾਸ ਕੀਤੀ ਅਤੇ ਸਬ ਇੰਸਪੈਕਟਰ ਦੇ ਅਹੁਦੇ ਤੇ ਨਿਯੁਕਤ ਕਰ ਦਿੱਤਾ ਗਿਆ। ਅਵਤਾਰ ਸਿੰਘ ਅਤੇ ਪਿੰਡ ਵਾਲਿਆਂ ਨੂੰ ਉਸ ਗੱਲ ਦਾ ਬਹੁਤ ਮਾਣ ਸੀ। ਉਹਨਾਂ ਨੂੰ ਲੱਗਦਾ ਸੀ ਕਿ ਗੁਰਪ੍ਰੀਤ ਹੁਣ ਨਿਆਂ ਦੀ ਰਾਖੀ ਕਰੇਗਾ ਅਤੇ ਪਿੰਡ ਦੀਆਂ ਮੁਸੀਬਤਾਂ ਨੂੰ ਹੱਲ ਕਰੇਗਾ। ਪਰ ਸਮਾਂ ਬੀਤਣ ਨਾਲ ਅਵਤਾਰ ਸਿੰਘ ਨੂੰ ਮਹਿਸੂਸ ਹੋਣ ਲੱਗਿਆ ਕਿ ਪਿੰਡ ਦੇ ਵਿੱਚ ਬਹੁਤ ਕੁਝ ਐਦਾਂ ਦੀਆਂ ਘਟਨਾਵਾਂ ਵਾਪਰੀਆਂ ਨੇ। ਸਮੇਂ ਦੇ ਨਾਲ-ਨਾਲ ਪਿੰਡ ਮਹਿਮੂਦਪੁਰ ਵਿੱਚ ਨਸ਼ਿਆਂ ਦੀ ਸਮੱਸਿਆ ਵਧਣ ਲੱਗ ਪਈ। ਨੌਜਵਾਨ ਜੋ ਪਹਿਲਾਂ ਹਲਕੇ ਨਸ਼ੇ ਕਰਦੇ ਸਨ, ਹੁਣ ਚਿੱਟੇ ਦੇ ਆਦੀ ਹੋਣ ਲੱਗ ਗਏ। ਪਿੰਡ ਦੇ ਲੋਕ ਚਿੰਤਤ ਸਨ। ਉਹਨਾਂ ਨੇ ਅਵਤਾਰ ਸਿੰਘ ਨੂੰ ਸਰਪੰਚੀ ਦੀ ਚੋਣ ਲੜਨ ਦੇ ਲਈ ਕਿਹਾ, ਕਿਉਂਕਿ ਉਹਨਾਂ ਨੇ ਉਸ ਦੀ ਨੇਕੀ ਦੀ ਨਿਆਂ ਦੀ ਭਾਵਨਾ ਤੇ ਭਰੋਸਾ ਵੀ ਕਰਦੇ ਸਨ। ਅਵਤਾਰ ਸਿੰਘ ਨੇ ਸਰਪੰਚੀ ਸੰਭਾਲੀ ਅਤੇ ਪਿੰਡ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ। ਸਰਪੰਚ ਬਣਨ ਤੋਂ ਬਾਅਦ ਲੋਕ ਉਸ ਕੋਲੇ ਨਸ਼ਿਆਂ ਦੀ ਸਮੱਸਿਆ ਦੀਆਂ ਸ਼ਿਕਾਇਤਾਂ ਲੈ ਕੇ ਆਉਣ ਲੱਗੇ। ਮਾਪਿਆਂ ਨੇ ਦੱਸਿਆ ਕਿ ਉਹਨਾਂ ਦੇ ਜਵਾਨ ਪੁੱਤਰ ਨਸ਼ਿਆਂ ਦੀ ਲਤ ਦੇ ਵਿੱਚ ਫਸ ਰਹੇ ਨੇ, ਕਈ ਨੌਜਵਾਨਾਂ ਦੀ ਜ਼ਿੰਦਗੀ ਤਾਂ ਤਬਾਹ ਹੋ ਰਹੀ ਹੈ ਅਤੇ ਪਿੰਡ ਦਾ ਮਾਹੌਲ ਵੀ ਵਿਗੜ ਰਿਹਾ ਹੈ। ਅਵਤਾਰ ਸਿੰਘ ਨੇ ਫੈਸਲਾ ਕੀਤਾ ਕਿ ਮੈਂ ਇਸ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰਾਂਗਾ। ਇੱਕ ਦਿਨ ਅਵਤਾਰ ਸਿੰਘ ਨੇ ਫੈਸਲਾ ਲਿਆ ਕਿ ਉਹ ਖੁਦ ਜਾਂਚ ਕਰੇਗਾ ਕਿ ਨਸ਼ਾ ਉਸ ਦੇ ਪਿੰਡ ਦੇ ਵਿੱਚ ਕਿੱਥੋਂ ਤੱਕ ਆ ਪਹੁੰਚਿਆ ਹੈ। ਉਸਨੇ ਇੱਕ ਭਿਖਾਰੀ ਦਾ ਭੇਸ ਧਾਰਿਆ। ਉਸਨੇ ਫਟੇ ਪੁਰਾਣੇ ਕੱਪੜੇ ਪਾਏ ਅਤੇ ਚਿਹਰੇ ਦੇ ਉੱਪਰ ਕੁਝ ਜ਼ਖਮ ਵਾਲੇ ਨਿਸ਼ਾਨ ਬਣਾ ਲਏ। ਨਕਲੀ ਦਾੜ੍ਹੀ ਲਾ ਕੇ ਪਿੰਡ ਦੀਆਂ ਗਲੀਆਂ ਦੇ ਵਿੱਚ ਘੁੰਮਣ ਲੱਗਿਆ। ਉਹ ਉਹਨਾਂ ਜਗ੍ਹਾਵਾਂ ਤੇ ਗਿਆ ਜਿੱਥੇ ਨਸ਼ੇੜੀ ਇਕੱਠੇ ਹੁੰਦੇ ਸੀ ਤੇ ਇੱਕ ਦਿਨ ਉਸ ਦੀ ਮੁਲਾਕਾਤ ਇੱਕ ਨਸ਼ੇੜੀ ਦੇ ਨਾਲ ਹੋਈ। ਨਸ਼ੇੜੀ ਤੋਂ ਉਸ ਨੇ ਪੁੱਛਿਆ ਕਿ ਮੈਂ ਬਹੁਤ ਵੱਡਾ ਇੱਕ ਨਸ਼ੇ ਦਾ ਆਦੀ ਹਾਂ, ਮੈਂ ਸ਼ਹਿਰ ਤੋਂ ਇੱਥੇ ਪਿੰਡ ਆਇਆ ਹਾਂ ਅਤੇ ਮੈਨੂੰ ਨਸ਼ਾ ਚਾਹੀਦਾ ਹੈ। ਤਾਂ ਉਹ ਨਸ਼ੇੜੀ ਸਾਹਮਣੇ ਵਾਲਾ ਇਹ ਕਹਿਣ ਲੱਗਿਆ ਕਿ ਮੈਂ ਤਾਂ ਆਪ ਪਿਛਲੇ ਕਈ ਦਿਨਾਂ ਤੋਂ ਨਸ਼ੇ ਦੇ ਲਈ ਮਾਰੋ ਮਾਰੀ ਹੋ ਰਿਹਾ ਹਾਂ, ਮੈਂ ਤੈਨੂੰ ਨਸ਼ਾ ਕਿੱਥੋਂ ਦੇਵਾਂ। ਉਸ ਤੋਂ ਬਾਅਦ ਉਹ Nihang Singh ਜੋ ਕਿ ਉੱਥੇ ਭੇਸ ਧਾਰੀ ਬੈਠਾ ਸੀ, ਉਸਨੇ ਕਿਹਾ ਕਿ ਮੈਨੂੰ ਤਾਂ ਨਸ਼ਾ ਚਾਹੀਦਾ ਹੈ, ਮੈਂ ਤੁਹਾਨੂੰ ਪੈਸੇ ਵੀ ਦੇਵਾਂਗਾ ਅਤੇ ਤੈਨੂੰ ਅੱਜ ਦਾ ਨਸ਼ਾ ਵੀ ਲਵਾ ਦੇਵਾਂਗਾ। ਤੇ ਉਸ ਤੋਂ ਬਾਅਦ ਉਹ ਜੋ ਨਸ਼ੇੜੀ ਸੀ ਉਹ ਕਹਿਣ ਲੱਗਾ, ਚਲੋ ਠੀਕ ਹੈ, ਤੂੰ ਮੇਰੇ ਪਿੱਛੇ ਪਿੱਛੇ ਆ, ਮੈਂ ਤੈਨੂੰ ਇੱਕ ਨਸ਼ਾ ਵੇਚਣ ਵਾਲੇ ਦੇ ਨਾਲ ਮਿਲਾਉਂਦਾ ਹਾਂ। ਉਸ ਤੋਂ ਬਾਅਦ ਉਹ ਪਿੰਡ ਵਿੱਚ ਚਲਾ ਜਾਂਦਾ ਹੈ ਤੇ ਪਿੰਡ ਦੇ ਵਿੱਚ ਇੱਕ ਰਾਜੂ ਨਾਮ ਦਾ ਬੰਦਾ ਜੋ ਕਿ ਖੰਡਰਾਂ ਦੇ ਵਿੱਚ ਕੋਲ ਟਿਊਬਵੈੱਲ ਹੁੰਦਾ ਹੈ ਖੇਤ ਦੇ ਵਿੱਚ, ਉੱਥੇ ਨਸ਼ਾ ਵੇਚ ਰਿਹਾ ਹੁੰਦਾ ਹੈ। ਨਸ਼ੇੜੀ ਜੋ ਹੁੰਦਾ ਹੈ ਉਹ ਜ਼ੋਰ-ਜ਼ੋਰ ਦੀ ਆਵਾਜ਼ ਮਾਰਦਾ ਹੈ, ਉਹ ਰਾਜੂ, ਉਹ ਰਾਜੂ। ਤੇ ਉਸ ਤੋਂ ਬਾਅਦ ਰਾਜੂ ਨਿਕਲ ਕੇ ਬਾਹਰ ਆਉਂਦਾ ਹੈ ਤੇ ਰਾਜੂ ਆ ਕੇ ਪੁੱਛਦਾ ਹੈ ਕਿ ਹਾਂ ਭਾਈ ਦੱਸ ਕੀ ਚੱਕਰ ਹੈ, ਤੈਨੂੰ ਕਿਹਾ ਸੀ ਨਾ ਕਿ ਮੈਂ ਪੈਸੇ ਲੈ ਕੇ ਆ, ਤੈਨੂੰ ਫੇਰ ਇੱਥੇ ਨਸ਼ਾ ਮਿਲੇਗਾ, ਤੂੰ ਰੋਜ਼ ਹੀ ਮੂੰਹ ਚੱਕ ਕੇ ਬਿਨਾਂ ਪੈਸਿਆਂ ਤੋਂ ਇੱਥੇ ਆ ਜਾਣਾ ਹੈ। ਤੇ ਉਸ ਤੋਂ ਬਾਅਦ ਉਹ ਨਸ਼ੇੜੀ ਇਹ ਕਹਿਣ ਲੱਗਿਆ ਕਿ ਰਾਜੂ ਪਹਿਲਾਂ ਤੂੰ ਧਿਆਨ ਨਾਲ ਗੱਲ ਸੁਣ, ਅੱਜ ਮੈਂ ਇੱਕ ਬੰਦਾ ਲੈ ਕੇ ਆ ਰਿਹਾ ਹਾਂ ਜੋ ਰੋਜ਼ ਤੇਰੇ ਕੋਲੋਂ ਨਸ਼ਾ ਖਰੀਦਿਆ ਕਰੇਗਾ ਅਤੇ ਤੂੰ ਇਸ ਤੋਂ ਪੈਸੇ ਲਿਆ ਕਰੀਂ ਅਤੇ ਇਸ ਨੂੰ ਨਸ਼ਾ ਵੀ ਦੇ ਦਿਆ ਕਰੀਂ, ਅਤੇ ਹੁਣ ਇੱਕ ਵਾਰ ਇਹ ਮੈਨੂੰ ਨਸ਼ਾ ਕਰਵਾਵੇਗਾ ਤੇ ਇਸ ਦੀ ਤੂੰ ਗੱਲ ਸੁਣ ਲਾ। ਉਹ ਭਿਖਾਰੀ ਦੇ ਭੇਸ ਦੇ ਵਿੱਚ ਸਰਪੰਚ ਅਵਤਾਰ ਸਿੰਘ ਜੋ Nihang Singh ਸੀ ਉੱਥੇ ਮੌਜੂਦ ਸੀ। ਉਸਨੇ ਜਾ ਕੇ ਰਾਜੂ ਨੂੰ ਕਿਹਾ ਕਿ ਮੈਥੋਂ ਪੈਸੇ ਲੈ ਲਾ ਅਤੇ ਮੈਨੂੰ ਨਸ਼ਾ ਦੇ ਦੇ, ਕਿਉਂਕਿ ਮੈਂ ਨਸ਼ੇ ਦਾ ਬਹੁਤ ਵੱਡਾ ਆਦੀ ਹਾਂ। ਜੇਕਰ ਅੱਜ ਮੈਂ ਨਸ਼ਾ ਨਾ ਕੀਤਾ ਤੇ ਮੇਰੇ ਪੂਰੇ ਸਰੀਰ ਦੇ ਵਿੱਚ ਕੰਬਕੰਬੀ ਸ਼ੁਰੂ ਹੋ ਜਾਵੇਗੀ, ਮੇਰਾ ਸਰੀਰ ਕੰਬਣ ਲੱਗ ਜਾਵੇਗਾ, ਮੈਂ ਹੁਣ ਕੀ ਕਰਾਂ। ਤੇ ਉਸ ਤੋਂ ਬਾਅਦ ਉਹ Nihang Singh ਜੋ ਕਿ ਉੱਥੇ ਭੇਸ ਦੇ ਵਿੱਚ ਖੜਾ ਸੀ, ਉਸਨੇ ਰਾਜੂ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਮੈਂ ਨਸ਼ੇ ਦਾ ਬਹੁਤ ਵੱਡਾ ਆਦੀ ਹਾਂ। ਤੇ ਰਾਜੂ ਇਹ ਕਹਿਣ ਲੱਗਾ ਕਿ ਮੈਂ ਤੁਹਾਨੂੰ ਪਹਿਚਾਣਿਆ ਨਹੀਂ, ਕਿਉਂਕਿ ਤੁਸੀਂ ਮੇਰੇ ਲਈ ਇੱਕ ਅਣਜਾਣ ਬੰਦੇ ਹੋ ਅਤੇ ਤੁਸੀਂ ਇੱਥੇ ਮੇਰੇ ਕੋਲ ਨਸ਼ਾ ਲੈਣ ਆਏ ਹੋ, ਤੁਸੀਂ ਮੇਰੇ ਕੋਲੋਂ ਕਿਸ ਆਧਾਰ ਤੇ ਨਸ਼ਾ ਲੈਂਦੇ ਹੋ, ਤੁਸੀਂ ਕੱਲ੍ਹ ਨੂੰ ਮੈਨੂੰ ਫੜਾ ਦੇਵੋ। ਤਾਂ ਉਸ ਤੋਂ ਬਾਅਦ ਉਹ Nihang Singh ਕਹਿਣ ਲੱਗਿਆ ਕਿ ਨਹੀਂ, ਐਦਾਂ ਦਾ ਕੋਈ ਕੰਮ ਨਹੀਂ ਹੋਵੇਗਾ, ਮੈਂ ਤੈਨੂੰ ਨਗਦ ਪੈਸੇ ਦਿਆ ਕਰਾਂਗਾ ਅਤੇ ਤੈਨੂੰ ਮੈਨੂੰ ਨਸ਼ਾ ਦੇਣਾ ਪਿਆ ਕਰੇਗਾ। ਤੇ ਉਸ ਤੋਂ ਬਾਅਦ ਰਾਜੂ ਨੇ ਉਸ ਤੋਂ ਪੁੱਛਿਆ ਕਿ ਮੈਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਇੱਥੇ ਆਏ ਹੋ, ਤੁਸੀਂ ਮੈਨੂੰ ਆਪਣੇ ਬਾਰੇ ਵਿਸਤਾਰ ਨਾਲ ਦੱਸੋ ਕਿ ਤੁਸੀਂ ਕੌਣ ਹੋ। ਤਾਂ ਉਹ ਅਵਤਾਰ ਸਿੰਘ ਜੋ ਕਿ ਇਸ ਵਕਤ ਭੇਸ ਦੇ ਵਿੱਚ ਸੀ ਭਿਖਾਰੀ ਦੇ, ਉਸਨੇ ਕਿਹਾ ਕਿ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਹਾਂ। ਮੈਂ ਪਹਿਲਾਂ ਸ਼ਹਿਰ ਦੇ ਵਿੱਚ ਰਹਿੰਦਾ ਸੀ, ਸ਼ਹਿਰ ਦੇ ਵਿੱਚ ਮੈਂ ਛੋਟੀਆਂ-ਮੋਟੀਆਂ ਚੋਰੀਆਂ ਚਕਾਰੀਆਂ ਕਰਦਾ, ਉਸ ਦੇ ਨਾਲ ਮੈਂ ਆਪਣੇ ਨਸ਼ੇ ਦੀ ਪੂਰਤੀ ਕਰਦਾ। ਤੇ ਇੱਕ ਦਿਨ ਮੈਂ ਇੱਕ ਮੋਟਰਸਾਈਕਲ ਚੋਰੀ ਕੀਤਾ। ਮੋਟਰਸਾਈਕਲ ਚੋਰੀ ਹੋਣ ਤੋਂ ਬਾਅਦ ਜੋ ਮੇਰੇ ਸਾਰੇ ਹੀ ਫੇਸ ਹੈ ਉਹ CCTV ਕੈਮਰੇ ਦੇ ਵਿੱਚ ਆ ਗਏ ਤੇ ਉਸ ਤੋਂ ਬਾਅਦ ਮੈਂ ਭਿਖਾਰੀ ਦਾ ਭੇਸ ਧਾਰ ਕੇ ਮੈਂ ਫਰਾਰ ਹਾਂ ਅਤੇ ਹੁਣ ਇਸ ਪਿੰਡ ਦੇ ਵਿੱਚ ਰਹਿ ਕੇ ਮੈਂ ਆਪਣਾ ਟਾਈਮ ਪਾਸ ਕਰਦਾ ਹਾਂ। ਇਹ ਗੱਲ ਮੈਂ ਸਿਰਫ ਤੈਨੂੰ ਦੱਸੀ ਹੈ ਅਤੇ ਹੋਰ ਕਿਸੇ ਕੋਲ ਤੂੰ ਇਹ ਗੱਲ ਨਾ ਕਰੀ, ਮੈਥੋਂ ਤੂੰ ਰੋਜ਼ ਪੈਸੇ ਲੈ ਲਿਆ ਕਰ ਅਤੇ ਮੈਨੂੰ ਤੂੰ ਨਸ਼ਾ ਦੇ ਦਿਆ ਕਰ। ਰਾਜੂ ਜੋ ਹੈ ਉਸ Nihang Singh ਦੀ ਗੱਲ ਤੋਂ ਸਹਿਮਤ ਹੋ ਗਿਆ ਅਤੇ ਇਹ ਕਹਿਣ ਲੱਗਾ ਕਿ ਠੀਕ ਹੈ, ਕੋਈ ਗੱਲ ਨਹੀਂ, ਇੱਕ ਵਾਰ ਤੂੰ 1000 ਰੁਪਇਆ ਦੇ ਤੇ ਥੋੜਾ ਬਹੁਤ ਨਸ਼ਾ ਤੈਨੂੰ ਮੈਂ ਦਿੰਦਾ ਹਾਂ। ਉਸ ਤੋਂ ਬਾਅਦ ਜੇਕਰ ਮੇਰਾ ਵਿਸ਼ਵਾਸ ਤੇਰੇ ਨਾਲ ਸਹੀ ਬੈਠ ਗਿਆ, ਤੂੰ ਮੇਰੇ ਕੋਲੋਂ ਰੋਜ਼ ਆ ਕੇ ਸਮਾਨ ਲੈ ਜਾ ਕਰੀਂ, ਮੈਨੂੰ ਤਾਂ ਕੋਈ ਦਿੱਕਤ ਹੀ ਨਹੀਂ, ਮੈਂ ਤਾਂ ਸਮਾਨ ਵੇਚਣਾ ਹੀ ਹੈ। ਤਾਂ ਉਸ ਤੋਂ ਬਾਅਦ ਉਹ ਨਸ਼ੇੜੀ ਉਹ ਵੀ ਬਹੁਤ ਖੁਸ਼ ਹੋ ਜਾਂਦਾ ਹੈ ਕਿਉਂਕਿ ਉਸ ਨੂੰ ਅੱਜ ਫ੍ਰੀ ਦੇ ਵਿੱਚ ਨਸ਼ਾ ਮਿਲ ਗਿਆ। ਉਸਨੇ ਉਹ ਨਸ਼ਾ ਲੈ ਕੇ ਉਸ ਨਸ਼ੇੜੀ ਨੂੰ ਦੇ ਦਿੱਤਾ ਕਿਉਂਕਿ Nihang Singh ਸਿਰਫ ਅੰਦਰ ਦੀ ਖੋਜ ਕਰਨ ਵਾਲਾ ਸੀ। ਅਜੇ ਉਸ Nihang Singh ਨੇ ਉਸ ਤੋਂ ਬਾਅਦ ਸੋਚਿਆ ਕਿ ਇਹ ਤਾਂ ਇੱਕ ਛੋਟਾ ਮੋਟਾ ਨਸ਼ੇੜੀ ਹੈ, ਇਸ ਦੇ ਪਿੱਛੇ ਕੋਈ ਵੱਡਾ ਹੱਥ ਵੀ ਹੈ, ਕੋਈ ਇਸ ਦਾ ਵੱਡਾ ਮਾਫੀਆ ਵੀ ਹੈ ਜੋ ਇਸ ਸਾਰੇ ਸਿਸਟਮ ਨੂੰ ਚਲਾ ਰਿਹਾ ਹੈ। ਤਾਂ ਉਸ ਤੋਂ ਬਾਅਦ Nihang Singh ਨੇ ਸੋਚਿਆ ਕਿ ਮੈਨੂੰ ਰਾਜੂ ਦੇ ਨਾਲ ਨੇੜਤਾ ਵਧਾਉਣੀ ਪਵੇਗੀ, ਰਾਜੂ ਦੇ ਨਾਲ ਮੈਨੂੰ ਗੱਲ ਕਰਨੀ ਪਵੇਗੀ। ਜੇਕਰ ਰਾਜੂ ਇਹ ਕਹੇਗਾ ਕਿ ਮੈਂ ਇੱਕ ਬਹੁਤ ਵੱਡੇ ਨਸ਼ੇੜੀ ਦਾ ਜੋ ਕਿ ਪਰਦਾਫਾਸ਼ ਕਰ ਸਕਦਾ, ਇੱਕ ਬਹੁਤ ਵੱਡੇ ਜੋ ਕਿ ਮਾਫੀਆ ਨੂੰ ਮੈਂ ਫੜਾ ਸਕਦਾ ਹਾਂ, ਤਾਂ ਇਹ ਰਾਜੂ ਹੀ ਉੱਥੋਂ ਤੱਕ ਮੈਨੂੰ ਪਹੁੰਚਾ ਸਕਦਾ ਹੈ। ਭਿਖਾਰੀ ਦੇ ਭੇਸ ਦੇ ਵਿੱਚ Nihang Singh ਰੋਜ਼ ਰਾਜੂ ਦੇ ਕੋਲ ਆਉਂਦਾ ਰਹਿੰਦਾ। ਰਾਜੂ ਉਸ ਨੂੰ ਰੋਜ਼ ਨਸ਼ੇ ਦੀਆਂ ਪੁੜੀਆਂ ਦਿੰਦਾ ਤੇ ਉਹ ਉਸ ਨੂੰ ਉਸ ਦੇ ਬਦਲੇ ਪੈਸੇ ਵੀ ਦਿੰਦਾ। ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਅਵਤਾਰ ਸਿੰਘ ਰਾਜੂ ਦੇ ਕੋਲ ਆਉਂਦਾ ਰਹਿੰਦਾ। ਇੱਕ ਦਿਨ ਅਵਤਾਰ ਸਿੰਘ ਨੇ ਇਹ ਕਿਹਾ ਕਿ ਮੈਨੂੰ ਹੁਣ ਗ੍ਰਾਮਾਂ ਦੇ ਭਾਵ ਦੇ ਨਾਲ ਨਹੀਂ, ਹੁਣ ਮੈਨੂੰ ਕਿੱਲਿਆਂ ਦੇ ਭਾਵ ਦੇ ਨਾਲ ਹੀ ਨਸ਼ਾ ਚਾਹੀਦਾ ਹੈ। ਤਾਂ ਉਸ ਤੋਂ ਬਾਅਦ ਰਾਜੂ ਇਹ ਕਹਿਣ ਲੱਗਿਆ ਕਿ ਦੇਖ ਬਈ ਗੱਲ ਸੁਣ, ਮੈਂ ਤਾਂ ਬਸ ਛੋਟਾ ਮੋਟਾ ਇੱਕ ਤਸਕਰ ਹਾਂ, 1 ਗ੍ਰਾਮ, 2 ਗ੍ਰਾਮ, 5 ਗ੍ਰਾਮ, 10 ਗ੍ਰਾਮ ਤੱਕ ਮੈਂ ਤੁਹਾਨੂੰ ਦੇ ਸਕਦਾ ਹਾਂ। ਤੁਸੀਂ ਕਹਿੰਦੇ ਹੋ ਕਿ ਕਿੱਲੋਆਂ ਦੇ ਭਾਅ ਨਾਲ ਚਾਹੀਦਾ, ਇਹ ਮੇਰੇ ਲਈ ਪੋਸੀਬਲ ਨਹੀਂ ਹੈ। ਤਾਂ ਉਸ ਤੋਂ ਬਾਅਦ ਉਸ Nihang Singh ਨੇ ਕਿਹਾ ਕਿ ਨਹੀਂ, ਮੈਨੂੰ ਤਾਂ ਸਮਾਨ ਚਾਹੀਦਾ ਹੈ ਕਿਉਂਕਿ ਮੈਂ ਰੋਜ਼-ਰੋਜ਼ ਐਵੇਂ ਲੈਣ ਨਹੀਂ ਆ ਸਕਦਾ। ਮੇਰੇ ਕੋਲ ਕੁਝ ਹੋਰ ਵੀ ਬੰਦੇ ਨੇ ਜੋ ਕਿ ਇਕੱਠਾ ਕਿੱਲੋਆਂ ਦੇ ਭਾਅ ਨਾਲ ਹੀ ਸਮਾਨ ਖਰੀਦਦੇ ਨੇ। ਜੇ ਤੂੰ ਮਦਦ ਕਰ ਸਕਦਾ ਹੈ, ਤੈਨੂੰ ਉਸ ਦੇ ਵਿੱਚ ਚੰਗਾ ਖਾਸਾ ਕਮਿਸ਼ਨ ਵੀ ਮਿਲੇਗਾ, ਪਰ ਜੇਕਰ ਤੂੰ ਮਦਦ ਨਹੀਂ ਕਰਨੀ ਤਾਂ ਤੇਰੀ ਮਰਜ਼ੀ ਹੈ, ਮੈਂ ਤੇਰੇ ਵਰਗਾ ਭਰਾ ਕੋਈ ਹੋਰ ਭਾਲ ਲਵਾਂਗਾ। ਤਾਂ ਉਸ ਤੋਂ ਬਾਅਦ ਰਾਜੂ ਨੇ ਸੋਚਿਆ ਕਿ ਇਹ ਜੋ ਭਿਖਾਰੀ ਹੈ ਮੇਰੇ ਲਈ ਬਹੁਤ ਹੀ ਫਾਇਦੇ ਵਾਲਾ ਹੋਵੇਗਾ, ਕਿਉਂ ਨਾ ਇਸ ਨੂੰ ਮੈਂ ਆਪਣੇ ਕਬਜ਼ੇ ਵਿੱਚ ਰੱਖਾਂ। ਉਸਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਇੱਕ ਦਿਨ ਦਾ ਇੰਤਜ਼ਾਰ ਕਰੋ, ਕੱਲ੍ਹ ਨੂੰ ਮੈਂ ਸ਼ਹਿਰ ਜਾਊਂਗਾ ਤੇ ਸ਼ਹਿਰ ਦੇ ਵਿੱਚੋਂ ਜਦੋਂ ਵਾਪਸ ਆਵਾਂਗਾ ਤੁਸੀਂ ਮੈਨੂੰ ਐਸੀ ਜਗ੍ਹਾ ਇੱਥੇ ਹੀ ਮਿਲਿਓ, ਮੈਂ ਕੋਈ ਨਾ ਕੋਈ ਤੁਹਾਡਾ ਹੱਲ ਕਰ ਦੇਵਾਂਗਾ। ਤੇ ਉਸ ਤੋਂ ਬਾਅਦ ਰਾਜੂ ਅਗਲੇ ਦਿਨ ਸ਼ਹਿਰ ਗਿਆ ਅਤੇ ਸ਼ਹਿਰ ਜਾ ਕੇ ਵਾਪਸ ਜਦੋਂ ਉਸੇ ਹੀ ਨਿਹੰਗ ਬਾਣੇ ਦੇ ਵਿੱਚ ਜੋ ਕਿ ਅਵਤਾਰ ਸਿੰਘ ਇੱਕ ਭਿਖਾਰੀ ਦਾ ਭੇਸ ਧਾਰੀ ਬੈਠਾ ਸੀ, ਉਸ ਦੇ ਨਾਲ ਮੁਲਾਕਾਤ ਕੀਤੀ ਅਤੇ ਕਿਹਾ ਕਿ ਬਾਈ ਮੈਂ ਜਾ ਕੇ ਆਪਣੇ ਇੱਕ ਬੰਦੇ ਨੂੰ ਮਿਲ ਆਇਆ ਹਾਂ ਅਤੇ ਉਹ ਬੰਦਾ ਕਿੱਲੋਆਂ ਦੇ ਭਾਵ ਦੇ ਨਾਲ ਆਪਾਂ ਨੂੰ ਨਸ਼ਾ ਦੇ ਦੇਵੇਗਾ, ਪਰ ਉਸ ਦੇ ਲਈ ਆਪਾਂ ਨੂੰ ਸ਼ਹਿਰ ਜਾਣਾ ਪਵੇਗਾ ਕਿਉਂਕਿ ਉਹ ਸ਼ਖਸ ਇਹੀ ਕਹਿੰਦਾ ਹੈ ਕਿ ਉਸ ਨੂੰ ਲੈ ਕੇ ਮੇਰੇ ਕੋਲ ਸ਼ਹਿਰ ਆ, ਇੱਕ ਵਾਰ ਮੈਂ ਬੰਦੇ ਨੂੰ ਫੇਸ ਟੂ ਫੇਸ ਮਿਲਣਾ ਚਾਹੁੰਦਾ ਕਿਉਂਕਿ ਐਡਾ ਵੱਡਾ ਰਿਸਕ ਕੋਈ ਨਹੀਂ ਲੈਣਾ ਚਾਹੁੰਦਾ। ਮੈਂ ਤਾਂ ਸਿਰਫ ਤੁਹਾਨੂੰ ਗ੍ਰਾਮ, 2 ਗ੍ਰਾਮ, 10 ਗ੍ਰਾਮ, 5 ਗ੍ਰਾਮ, 50 ਗ੍ਰਾਮ ਤੱਕ ਦੇ ਸਕਦਾ, ਇਸ ਤੋਂ ਜ਼ਿਆਦਾ ਮੈਂ ਤੁਹਾਨੂੰ ਨਹੀਂ ਦੇ ਸਕਦਾ। ਪਰ ਸਭ ਤੋਂ ਵੱਡੀ ਰਿਸਕ ਇਹ ਹੈ ਕਿ ਐਡੀ ਵੱਡੀ ਰਿਸਕ ਕੋਈ ਲੈਂਦਾ ਨਹੀਂ। ਇੱਕ ਵਾਰੀ ਬੰਦਾ ਤੁਹਾਨੂੰ ਫੇਸ ਟੂ ਫੇਸ ਮਿਲਣਾ ਚਾਹੁੰਦਾ ਹੈ, ਜੇਕਰ ਉਸਦੇ ਕੋਈ ਮਾਮਲਾ ਸੈੱਟ ਬੈਠ ਗਿਆ ਤਾਂ ਉਸ ਤੋਂ ਬਾਅਦ ਬੇਸ਼ੱਕ ਚਾਹੇ ਤੂੰ ਉਸ ਤੋਂ 10 ਕਿਲੋ ਲੈ ਲਵੀਂ, ਚਾਹੇ 20 ਕਿਲੋ ਲੈ ਲਵੀਂ, ਤੈਨੂੰ ਉੱਥੋਂ 50 ਕਿਲੋ ਤੱਕ ਦਾ ਵੀ ਮਾਲ ਮਿਲ ਜਾਵੇਗਾ। ਉਸ ਤੋਂ ਬਾਅਦ Nihang Singh ਸ਼ੁਰੂ ਹੋ ਗਿਆ ਕਿ ਠੀਕ ਹੈ, ਹੁਣ ਮੈਨੂੰ ਉਸ ਜਗ੍ਹਾ ਦੇ ਉੱਪਰ ਲੈ ਕੇ ਜਾ। ਰਾਜੂ ਅਵਤਾਰ ਸਿੰਘ ਨੂੰ ਮੋਟਰਸਾਈਕਲ ਤੇ ਬਿਠਾ ਕੇ ਇੱਕ ਸ਼ਹਿਰ ਦੇ ਵਿੱਚ ਇੱਕ ਕੋਠੀ ਦੇ ਅੱਗੇ ਲੈ ਕੇ ਜਾਂਦਾ ਹੈ। ਜਦੋਂ ਅਵਤਾਰ ਸਿੰਘ ਨੇ ਕੋਠੀ ਦਾ ਮੁੱਖ ਦਰਵਾਜ਼ਾ ਦੇਖਿਆ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਦੋਸਤੋ, ਇਹ ਕੋਠੀ ਕਿਸੇ ਹੋਰ ਦੀ ਨਹੀਂ ਸੀ, ਸਗੋਂ ਉਸਦੇ ਆਪਣੇ ਪੁੱਤਰ ਗੁਰਪ੍ਰੀਤ ਸਿੰਘ ਦੀ ਸੀ। ਅਵਤਾਰ ਸਿੰਘ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਸ ਦਾ ਪੁੱਤਰ, ਜਿਸ ਨੂੰ ਉਸਨੇ ਨਿਆਂ ਦੀ ਰਾਖੀ ਕਰਨ ਦੇ ਲਈ ਪੁਲਿਸ ਅਫਸਰ ਬਣਾਇਆ ਸੀ, ਅੱਜ ਨਸ਼ਿਆਂ ਦੀ ਤਸਕਰੀ ਦੇ ਵਿੱਚ ਸ਼ਾਮਿਲ ਹੋ ਰਿਹਾ ਹੈ। ਅਤੇ ਉਸ ਤੋਂ ਬਾਅਦ ਅਵਤਾਰ ਸਿੰਘ ਨੇ ਰਾਜੂ ਨੂੰ ਕਿਹਾ ਕਿ ਰਾਜੂ, ਗੱਲ ਸੁਣ, ਤੂੰ ਮੈਨੂੰ ਇੱਥੇ ਕਿਸੇ ਗਲਤ ਕੋਠੀ ਦੇ ਕੋਲ ਲੈ ਆਇਆ, ਇਹ ਨਸ਼ੇ ਤਸਕਰ ਦੀ ਕੋਠੀ ਨਹੀਂ ਹੋ ਸਕਦੀ। ਤਾਂ ਰਾਜੂ ਨੇ ਕਿਹਾ ਕਿ ਕੀ ਗੱਲ ਕਰਦਾ ਹੈ, ਮੈਂ ਇੱਥੇ ਰੋਜ਼ ਆਉਣਾ ਹੈ, ਰੋਜ਼ ਮੈਂ ਕਿਲੋ ਕਿਲੋ ਸਮਾਨ ਇਹਨਾਂ ਕੋਲ ਲੈ ਕੇ ਜਾਂਦਾ ਹਾਂ, ਤੂੰ ਅੰਦਰ ਚੱਲ, ਅੰਦਰ ਜਾ ਕੇ ਦੇਖ ਕੀ ਰੰਗ ਚੱਲਦੇ ਨੇ। ਅਵਤਾਰ ਸਿੰਘ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਅੰਦਰ ਜਾਣ ਦਾ ਫੈਸਲਾ ਲਿਆ। ਜੀ ਹਾਂ, ਜਦੋਂ ਅੰਦਰ ਪਹੁੰਚਿਆ ਤਾਂ ਉਸਨੇ ਗੁਰਪ੍ਰੀਤ ਨੂੰ ਇੱਕ ਵੱਡੇ ਪੈਕਟ ਦੇ ਵਿੱਚ ਚਿੱਟਾ ਪੈਕ ਕਰਦੇ ਦੇਖਿਆ। ਜਦੋਂ ਗੁਰਪ੍ਰੀਤ ਨੇ ਆਪਣੇ ਪਿਤਾ ਨੂੰ ਭਿਖਾਰੀ ਦੇ ਭੇਸ਼ ਵਿੱਚ ਦੇਖਿਆ ਤਾਂ ਉਸ ਨੂੰ ਸ਼ੱਕ ਨਹੀਂ ਹੋਇਆ, ਪਰ ਜਦੋਂ ਅਵਤਾਰ ਸਿੰਘ ਨੇ ਆਪਣਾ ਅਸਲੀ ਰੂਪ ਦਿਖਾਇਆ, ਆਪਣੀ ਦਸਤਾਰ ਸਿਰ ਤੇ ਬੰਨ੍ਹੀ, ਤੇ ਗੁਰਪ੍ਰੀਤ ਦੇ ਹੋਸ਼ ਉੱਡ ਗਏ। ਅਤੇ ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਵਤਾਰ ਸਿੰਘ ਉਸ ਕੋਠੀ ਵਿੱਚ ਜਾਂਦਾ ਹੈ ਤੇ ਆਪਣੇ ਹੀ ਪੁੱਤਰ ਨੂੰ ਨਸ਼ੇ ਦੇ ਪੈਕਟ ਪੈਕ ਕਰਦਾ ਹੋਇਆ ਦੇਖਦਾ ਹੈ ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਜਾਂਦਾ ਹੈ ਅਤੇ ਉਸ ਨੂੰ ਚੱਕਰ ਆਉਣ ਲੱਗ ਜਾਂਦੇ ਨੇ। ਉਸ ਦਾ ਬੀਪੀ ਵੱਧ ਜਾਂਦਾ ਹੈ ਅਤੇ ਚੱਕਰ ਖਾ ਕੇ ਉਹ ਜ਼ਮੀਨ ਦੇ ਉੱਪਰ ਹੀ ਡਿੱਗ ਪੈਂਦਾ ਹੈ। ਅਤੇ ਉਸ ਤੋਂ ਬਾਅਦ ਰਾਜੂ ਅੱਗੇ ਪਿੱਛੇ ਦੇਖਦਾ ਹੈ ਕਿ ਇਸ ਭਿਖਾਰੀ ਨੂੰ ਆਖਰਕਾਰ ਹੋ ਕੀ ਗਿਆ, ਇਹ ਭਿਖਾਰੀ ਇੱਥੇ ਗਸ਼ ਖਾ ਕੇ ਜ਼ਮੀਨ ਦੇ ਉੱਪਰ ਹੀ ਕਿਉਂ ਡਿੱਗ ਪਿਆ ਹੈ, ਇਸ ਦੇ ਪਿੱਛੇ ਕੀ ਕਾਰਨ ਹੈ। ਪਰ ਜਦੋਂ ਉਸ ਦੇ ਪੁੱਤਰ, ਜੋ ਕਿ ਇੰਸਪੈਕਟਰ ਲੱਗਿਆ ਹੋਇਆ ਸੀ, ਉਸ ਨੂੰ ਪਤਾ ਲੱਗਾ ਕਿ ਮੇਰੇ ਪਿਤਾ ਨੂੰ ਹੁਣ ਸਾਰੀ ਸੱਚਾਈ ਪਤਾ ਲੱਗ ਗਈ ਹੈ, ਮੇਰਾ ਪਿਤਾ ਹੁਣ ਇਸ ਸਦਮੇ ਦੇ ਵਿੱਚੋਂ ਕਿਵੇਂ ਨਿਕਲੇਗਾ, ਤਾਂ ਅਸਲ ਕਹਾਣੀ ਇੱਥੇ ਸ਼ੁਰੂ ਹੁੰਦੀ ਹੈ। ਜਦੋਂ ਅਵਤਾਰ ਸਿੰਘ ਨੂੰ ਹੋਸ਼ ਆਇਆ ਤਾਂ ਉਸਨੇ ਗੁਰਪ੍ਰੀਤ ਨੂੰ ਸਾਹਮਣੇ ਬਿਠਾਇਆ ਅਤੇ ਸਾਰੀ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ। ਗੁਰਪ੍ਰੀਤ ਨੇ ਸਿਰ ਝੁਕਾ ਕੇ ਮੁਆਫੀ ਮੰਗੀ ਤੇ ਆਪਣੀ ਕਹਾਣੀ ਸੁਣਾਈ। ਗੁਰਪ੍ਰੀਤ ਨੇ ਦੱਸਿਆ ਕਿ ਜਦੋਂ SHO ਵਜੋਂ ਸ਼ਹਿਰ ਦੇ ਵਿੱਚ ਤਾਇਨਾਤ ਹੋਇਆ ਤਾਂ ਉਸ ਨੂੰ ਨਸ਼ਿਆਂ ਦੀ ਤਸਕਰੀ ਦੇ ਵਿੱਚ ਇੱਕ ਵੱਡੇ ਨੈਟਵਰਕ ਦਾ ਪਤਾ ਲੱਗਿਆ। ਉਸਨੇ ਸ਼ੁਰੂ ਦੇ ਵਿੱਚ ਇਸ ਨੈਟਵਰਕ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਸਦੇ ਸੀਨੀਅਰ ਅਫਸਰਾਂ ਨੇ ਉਸ ਨੂੰ ਦਬਾਅ ਪਾਇਆ। ਇਹ ਅਫਸਰ ਖੁਦ ਨਸ਼ਿਆਂ ਦੇ ਵਪਾਰ ਦੇ ਵਿੱਚ ਸ਼ਾਮਲ ਸਨ।
ਅਤੇ ਵੱਡੀਆਂ ਸਿਆਸੀ ਸ਼ਕਤੀਆਂ ਦਾ ਸਹਿਯੋਗ ਪ੍ਰਾਪਤ ਸੀ। ਗੁਰਪ੍ਰੀਤ ਨੂੰ ਧਮਕੀਆਂ ਮਿਲਣੀਆਂ ਕਿ ਉਸ ਨੇ ਸਹਿਯੋਗ ਨਾ ਕੀਤਾ ਤਾਂ ਉਸ ਨੂੰ ਨੌਕਰੀ ਅਤੇ ਪਰਿਵਾਰ ਨੂੰ ਖਤਰਾ ਹੋ ਸਕਦਾ ਹੈ। ਗੁਰਪ੍ਰੀਤ ਨੇ ਇਹ ਸੋਚ ਕੇ ਸਹਿਮਤੀ ਦੇ ਦਿੱਤੀ ਕਿ ਉਸ ਇਸ ਨੈਟਵਰਕ ਦੇ ਅੰਦਰ ਰਹਿ ਕੇ ਇਸ ਨੂੰ ਤੋੜਨ ਦੀ ਕੋਸ਼ਿਸ਼ ਕਰੇਗਾ। ਪਰ ਸਮੇਂ ਦੇ ਨਾਲ ਉਹ ਇਸ ਦਲਦਲ ਦੇ ਵਿੱਚ ਫਸਦਾ ਗਿਆ। ਪੈਸਿਆਂ ਦੇ ਲਾਲਚ ਅਤੇ ਸੀਨੀਅਰ ਅਫਸਰਾਂ ਦੇ ਦਬਾਅ ਨੇ ਉਸ ਨੂੰ ਅਜਿਹੇ ਰਸਤੇ ਤੇ ਲੈ ਲਿਆ ਜਿੱਥੇ ਵਾਪਸੀ ਮੁਸ਼ਕਲ ਸੀ। ਉਸਨੇ ਕਿਹਾ, "ਪਿਤਾ ਜੀ, ਮੈਂ ਜਾਣਦਾ ਹਾਂ ਮੈਂ ਤੁਹਾਡੀਆਂ ਉਮੀਦਾਂ ਨੂੰ ਤੋੜਿਆ। ਮੈਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਤੋਂ ਸਾਰਿਆਂ ਤੋਂ ਸ਼ਰਮਿੰਦਾ ਕੀਤਾ, ਪਰ ਮੈਨੂੰ ਮਾਫ ਕਰਿਓ।" ਅਵਤਾਰ ਸਿੰਘ ਦਾ ਦਿਲ ਟੁੱਟ ਗਿਆ, ਪਰ ਉਸਨੇ ਹਾਰ ਨਾ ਮੰਨੀ। ਉਸਨੇ ਗੁਰਪ੍ਰੀਤ ਨੂੰ ਕਿਹਾ ਕਿ ਤੂੰ ਮੇਰਾ ਪੁੱਤਰ ਹੈ ਅਤੇ ਮੈਂ ਤੈਨੂੰ ਇਸ ਦਲਦਲ ਦੇ ਵਿੱਚੋਂ ਕੱਢਾਂਗਾ। ਅਵਤਾਰ ਸਿੰਘ ਨੇ ਫੈਸਲਾ ਕੀਤਾ ਕਿ ਉਹ ਨਾ ਸਿਰਫ ਆਪਣੇ ਪੁੱਤਰ ਨੂੰ ਸੁਧਾਰੇਗਾ, ਸਗੋਂ ਪਿੰਡ ਅਤੇ ਸ਼ਹਿਰ ਵਿੱਚ ਫੈਲੇ ਨਸ਼ਿਆਂ ਦੇ ਨੈਟਵਰਕ ਨੂੰ ਵੀ ਖਤਮ ਕਰੇਗਾ। ਅਵਤਾਰ ਸਿੰਘ ਨੇ ਗੁਰਪ੍ਰੀਤ ਦੇ ਨਾਲ ਮਿਲ ਕੇ ਇੱਕ ਯੋਜਨਾ ਬਣਾਈ। ਗੁਰਪ੍ਰੀਤ ਨੇ ਆਪਣੇ ਸੀਨੀਅਰ ਅਫਸਰਾਂ ਦੇ ਖਿਲਾਫ ਸਬੂਤ ਇਕੱਠੇ ਕਰਨੇ ਸ਼ੁਰੂ ਕੀਤੇ। ਅਵਤਾਰ ਸਿੰਘ ਨੇ ਪਿੰਡ ਦੇ ਨੌਜਵਾਨਾਂ ਨੂੰ ਇਕੱਠਾ ਕੀਤਾ ਤੇ ਉਹਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੀ ਇੱਕ ਮੁਹਿੰਮ ਸ਼ੁਰੂ ਕੀਤੀ। ਉਸ ਨੇ ਸਥਾਨਕ ਮੀਡੀਆ ਅਤੇ ਸਿੱਖ ਸੰਗਤਾਂ ਦੀ ਮਦਦ ਦੇ ਨਾਲ ਨਸ਼ਿਆਂ ਦੇ ਵਪਾਰ ਦੇ ਖਿਲਾਫ ਆਵਾਜ਼ ਉਠਾਈ। ਕਈ ਮਹੀਨਿਆਂ ਦੀ ਸਖਤ ਮਿਹਨਤ ਤੋਂ ਬਾਅਦ ਅਵਤਾਰ ਸਿੰਘ ਅਤੇ ਗੁਰਪ੍ਰੀਤ ਨੇ ਨਸ਼ਿਆਂ ਦੇ ਨੈਟਵਰਕ ਦੇ ਮੁੱਖ ਸਰਗਨੀਆਂ ਨੂੰ ਬੇਨਕਾਬ ਕੀਤਾ। ਗੁਰਪ੍ਰੀਤ ਨੇ ਆਪਣੇ ਸੀਨੀਅਰ ਅਫਸਰਾਂ ਦੇ ਖਿਲਾਫ ਸਬੂਤ ਸਰਕਾਰੀ ਏਜੰਸੀਆਂ ਨੂੰ ਸੌਂਪੇ। ਅਵਤਾਰ ਸਿੰਘ ਦੀ ਮੁਹਿੰਮ ਨੇ ਪਿੰਡ ਵਿੱਚ ਨਸ਼ਿਆਂ ਦੀ ਸਪਲਾਈ ਨੂੰ ਘਟਾ ਦਿੱਤਾ। ਗੁਰਪ੍ਰੀਤ ਨੂੰ ਉਸ ਦੀਆਂ ਗਲਤੀਆਂ ਦੀ ਸਜ਼ਾ ਮਿਲੀ, ਪਰ ਉਸ ਦੀ ਸੁਧਾਰ ਦੀ ਕੋਸ਼ਿਸ਼ ਨੂੰ ਵੇਖਦਿਆਂ ਅਦਾਲਤ ਨੇ ਉਸ ਨੂੰ ਹਲਕੀ ਸਜ਼ਾ ਦਿੱਤੀ। ਅਵਤਾਰ ਸਿੰਘ ਨੇ ਆਪਣੇ ਪੁੱਤਰ ਨੂੰ ਨਾ ਸਿਰਫ ਸੁਧਾਰਿਆ, ਸਗੋਂ ਪਿੰਡ ਨੂੰ ਨਸ਼ਿਆਂ ਦੀ ਲਾਹਨਤ ਤੋਂ ਮੁਕਤ ਕਰਨ ਦੇ ਵਿੱਚ ਸਫਲਤਾ ਵੀ ਹਾਸਲ ਕੀਤੀ। ਉਸ ਦੀ ਕਹਾਣੀ ਪਿੰਡ ਵਿੱਚ ਇੱਕ ਮਿਸਾਲ ਬਣ ਗਈ। ਗੁਰਪ੍ਰੀਤ ਨੇ ਆਪਣੀ ਨੌਕਰੀ ਗਵਾ ਦਿੱਤੀ, ਪਰ ਉਸ ਨੇ ਆਪਣੇ ਪਿਤਾ ਦੀ ਸੇਵਾ ਵਿੱਚ ਸ਼ਾਮਲ ਹੋ ਕੇ ਆਪਣੀ ਜ਼ਿੰਦਗੀ ਨੂੰ ਨਵਾਂ ਮਕਸਦ ਦਿੱਤਾ। ਇਹ ਕਹਾਣੀ ਸਿੱਖ ਸਿਧਾਂਤਾਂ, ਪਰਿਵਾਰਕ ਮੁੱਲਾਂ ਅਤੇ ਸਮਾਜਿਕ ਜ਼ਿੰਮੇਵਾਰੀ ਦੀ ਮਹੱਤਤਾ ਨੂੰ ਦਰਸਾਉਂਦੀ ਹੈ। ਅਵਤਾਰ ਸਿੰਘ ਦੀ ਜੰਗ ਨਸ਼ਿਆਂ ਦੇ ਖਿਲਾਫ ਸੀ, ਪਰ ਉਸ ਦੀ ਅੰਦਰੂਨੀ ਜੰਗ ਵੀ ਸੀ ਆਪਣੇ ਪੁੱਤਰ ਨੂੰ ਬਚਾਉਣ ਅਤੇ ਸਮਾਜ ਨੂੰ ਸੁਧਾਰਨ ਦੀ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।